ਸਾਰੇ ਹੀ ਪੱਤਰਕਾਰ ਸਾਥੀਆਂ ਦਾ ਸਵਾਗਤ ਤੇ ਸਭ ਤੋਂ ਪਹਿਲਾਂ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਮੁਬਾਰਕਾਂ ਅ ਅੱਜ ਦੀ ਇਸ ਪੀਸੀ ਦੇ ਵਿੱਚ ਅਸੀਂ ਇੱਕ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਤੇ ਮੇਰੇ ਨਾਲ ਇਸ ਪੀਸੀ ਦੇ ਵਿੱਚ ਸਾਡੇ ਬੁਲਾਰੇ ਅ ਪ੍ਰਨਵ ਤਵਨਜੀ ਨੇ ਉਹ ਵੀ ਹਾਜ਼ਰ ਨੇ ਅ ਕੱਲ ਜਿੱਦਾਂ ਤੁਸੀਂ ਸਾਰਿਆਂ ਨੇ ਦੇਖਿਆ ਇੰਡੋਰਸ ਕੀਤਾ ਪੂਰੇ ਪੰਜਾਬ ਨੇ ਇੰਡੋਰਸ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਬੜਾ ਇਤਿਹਾਸਕ ਦਿਨ ਸੀ ਇਤਿਹਾਸਕ ਇਸ ਕਰਕੇ ਸੀ ਕਿਉਂਕਿ ਪੰਜਾਬ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਕੱਲ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਲਿਆ ਉਹ ਸੀ ਜਿਹੜਾ ਖੇਤੀ ਮੰਡੀਕਰਨ ਦਾ ਖਰੜਾ ਉਸ ਨੂੰ ਰੱਦ ਕਰਨਾ ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਖੇਤੀ ਦਾ ਮੰਡੀਕਰਨ ਖਰੜਾ ਸੀ ਉਹ ਪੰਜਾਬ ਦੀ ਆਰਥਿਕ ਤਬਾਹੀ ਹੈ ਉਹਦੇ ਨਾਲ ਨਾ ਕੇਵਲ ਕਿਸਾਨ ਪ੍ਰਭਾਵਿਤ ਹੁੰਦਾ ਉਦੀ ਫਸਲ ਐਮ ਐਸ ਸੀ ਪੀ ਤੇ ਨਹੀਂ ਵਿਕਣੀ ਸੀ ਦੂਸਰੇ ਬੰਨੇ ਉਹਦੇ ਨਾਲ ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਆੜਤੀਆਂ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਸਾਡਾ ਸਾਡਾ ਪਿੰਡੂ ਅਰਥਚਾਰਾ ਆ ਉਹ ਵੀ ਪ੍ਰਭਾਵਿਤ ਹੁੰਦਾ ਕਿਉਂਕਿ ਆਰ ਡੀ ਐਫ ਜਿਹੜਾ ਹੈਗਾ ਹੌਲੀ ਹੌਲੀ ਇਸ ਚੋਂ ਖਤਮ ਹੋ ਜਾਣਾ ਸੀ ਇਹੀ ਕਾਰਨ ਹੈ ਕਿ ਜਦੋਂ ਇਹ ਖਰੜਾ ਪੰਜਾਬ ਸਰਕਾਰ ਕੋਲੇ ਪੁੱਜਿਆ ਸੀ ਉਦੋਂ ਵੀ ਅਸੀਂ ਸਾਰੀਆਂ ਸਬੰਧਤ ਧਿਰਾਂ ਨੂੰ ਬੁਲਾ ਕੇ ਉਹਨਾਂ ਦਾ ਫੀਡਬੈਕ ਲੈ ਕੇ ਇਸ ਖਰੜੇ ਦੇ ਉੱਤੇ رائے ਬਣਾਈ ਔਰ ਸਾਰਿਆਂ ਦੀ رائے ਇਹੀ ਸੀ ਕਿ ਇਹ ਜਿਹੜਾ ਖਰੜਾ ਪੰਜਾਬ ਦੇ ਪੱਖ ਦੇ ਵਿੱਚ ਨਹੀਂ ਹੈਗਾ ਅਸੀਂ ਇਸ ਕਰਕੇ ਉਸ ਵਕਤ ਇਸ ਖਰੜੇ ਨੂੰ ਜਿਹੜਾ ਹੈਗਾ ਰੱਦ ਕੀਤਾ ਸੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਹੀ ਜਿਹੜੇ ਹੈਗੇ ਹੱਕੀ ਸੰਘਰਸ਼ ਦੇ ਵਿੱਚ ਸਾਥ ਦਿੱਤਾ ਚਾਹੇ ਕਿਸਾਨਾਂ ਦਾ ਹੋਵੇ ਚਾ ਕੋਈ ਹੋਰ ਹੋਵੇ ਔਰ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਹੈ ਉਹ ਖੜੀ ਹੈ ਤੇ ਉਹਨਾਂ ਦੀ ਹੱਕੀ ਮੰਗਾਂ ਦਾ ਅਸੀਂ ਸਮਰਥਨ ਕਰਦੇ ਆਂ ਪਰ ਜਿਹੜੇ ਮੁੱਦੇ ਤੇ ਗੱਲਬਾਤ ਕਰਨ ਲਈ ਤੁਹਾਨੂੰ ਅੱਜ ਬੁਲਾਇਆ ਜਿਹੜਾ ਮੁੱਦਾ ਅਸੀਂ ਅੱਜ ਉਜਾਗਰ ਕਰਨਾ ਚਾਹੁੰਦੇ ਆਂ ਜਿਹੜਾ ਮੁੱਦਾ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਨੇ ਆ ਉਹ ਮੁੱਦਾ ਇਹ ਹੈਗਾ ਕਿ ਬੀਜੇਪੀ ਜਿਹੜੀ ਸਿਆਸੀ ਚਾਲਾਂ ਜਿਹੜੀਆਂ ਨੇ ਉਹਨੂੰ ਸਮਝਣ ਦੀ ਜ਼ਰੂਰਤ ਆ ਜਿਹੜੀ ਬੀਜੇਪੀ ਹੈ ਉਹ ਪੰਜਾਬ ਨੂੰ ਆਰਥਿਕ ਤੌਰ ਤੇ ਤਬਾਹ ਕਰਨਾ ਚਾਹੁੰਦੀ ਹੈ ਉਹ ਕੇਵਲ ਪੰਜਾਬ ਦੇ ਕਿਸਾਨ ਨੂੰ ਹੀ ਤਬਾਹ ਨਹੀਂ ਕਰਨਾ ਚਾਹੁੰਦੀ ਉਹ ਕੇਵਲ ਮਜ਼ਦੂਰਾਂ ਦਾ ਜਿਹੜੀ ਇਹ ਨੌਕਰੀ ਖੋਣਾ ਨਹੀਂ ਚਾਹੁੰਦੀ ਉਹ ਕੇਵਲ ਜਿਹੜਾ ਹੈਗਾ ਆੜਤੀਆਂ ਦੀ ਨੌਕਰੀ ਖੋਣਾ ਨਹੀਂ ਚਾਹੁੰਦੀ ਉਹ ਭਾਜਪਾ ਚਾਹੁੰਦੀ ਹੈ ਕਿ ਪੰਜਾਬ ਜਿਹੜਾ ਹਮੇਸ਼ਾ ਉਹਨਾਂ ਦੀਆਂ ਜਿਹੜੀਆਂ ਅ ਬੁਰਜੁਵਾਜੀ ਨੀਤੀਆਂ ਦਾ ਜਾਂ ਉਹਨਾਂ ਦੀ ਜਾਨੀ ਕਿ ਆਟੋਨੋਮਿਕ ਨੀਤੀਆਂ ਦਾ ਵਿਰੋਧ ਕਰਦਾ ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਨਿਤਾੜਿਆ ਜਾਵੇ ਇਸ ਕਰਕੇ ਜਿਹੜੀ ਭਾਜਪਾ ਦੀ ਸਰਕਾਰ ਹੈ ਉਹ ਪੰਜਾਬ ਦੀ ਇੰਡਸਟਰੀ ਨੂੰ ਵੀ ਤਬਾਹ ਕਰਨਾ ਚਾਹੁੰਦੀ ਹੈ ਉਸ ਵਾਂਦੇ ਦੇ ਵਿੱਚ ਕੱਲ ਇੰਡਸਟਰੀ ਦੇ ਕੁਝ ਨੁਮਾਇंदे ਮੁੱਖ ਮੰਤਰੀ ਸਾਹਿਬ ਨੂੰ ਮਿਲੇ ਸੀ ਅਸੀਂ ਦੇਖਿਆ ਪਿਛਲੇ 1 ਸਾਲ ਤੋਂ ਲਗਾਤਾਰ ਜਿਹੜਾ ਕਿਸਾਨ ਹੈ ਉਹ ਬਾਰਡਰਾਂ ਦੇ ਉੱਤੇ ਬੈਠਾ ਹੋਇਆ ਹੈ। ਔਰ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਬੀਜੇਪੀ ਉਸ ਦੀ ਗੱਲ ਨਹੀਂ ਸੁਣ ਰਹੀ। ਬੀਜੇਪੀ ਦੇ ਕੰਨਾਂ ਦੇ ਉੱਤੇ ਉਸ ਦੀ ਜਿਹੜੀ ਹੈ ਆਵਾਜ਼ ਨਹੀਂ ਪਹੁੰਚ ਰਹੀ। ਔਰ ਬੀਜੇਪੀ ਚਾਹੁੰਦੀ ਹੈ ਕਿ ਪੰਜਾਬੀ ਹੀ ਪੰਜਾਬੀਆਂ ਦੇ ਖਿਲਾਫ ਜਿਹੜਾ ਉਹ ਖੜਾ ਹੋ ਜਾਵੇ। ਹੱਲ ਕੋਈ ਨਿਕਲ ਨਹੀਂ ਰਿਹਾ। ਔਰ ਇਸ ਜਾਨੀ ਕਿ ਧਰਨੇ ਕਰਕੇ ਇਸ ਪ੍ਰਦਰਸ਼ਨ ਕਰਕੇ ਜਿਹੜਾ ਹੈਗਾ ਬੀਜੇਪੀ ਉਹ ਪੰਜਾਬ ਨੂੰ ਜਿਹੜਾ ਹੈਗਾ ਖਰਾਬ ਕਰ ਰਹੀ ਹੈ ਪਰੇਸ਼ਾਨ ਕਰ ਰਹੀ ਹੈ ਕਿਉਂਕਿ ਜਿਹੜੇ ਸਾਡੀ ਇੰਡਸਟਰੀ ਹੈ ਇੰਡਸਟਰੀ ਨੇ ਬਹੁਤ ਸਾਰੇ ਲੋਕਾਂ ਨੂੰ ਰੁਜ਼ਗਾਰ ਦਿੱਤਾ ਹੋਇਆ ਹੈ ਇੰਡਸਟਰੀ ਵੀ ਬਹੁਤ ਸਾਰਾ ਟੈਕਸਿੰਗ ਦੀ ਹੈ ਜਿਸ ਦੇ ਨਾਲ ਪੰਜਾਬ ਚੱਲਦਾ ਆ ਸਾਡੇ ਇੰਡਸਟਰੀ ਲਿਸਟ ਜਿਹੜੇ ਹੈ ਉਹਨਾਂ ਦਾ ਬਿਜ਼ਨਸ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ ਉਹਨਾਂ ਨੂੰ ਦੂਰੋਂ ਆਰਡਰ ਨਹੀਂ ਮਿਲ ਰਹੇ ਉਹ ਕਿਉਂਕਿ ਜਿਹੜੇ ਜਿੰਨੇ ਬੰਦੇ ਨੇ ਆਰਡਰ ਦੇਨੇ ਸੋਚਦਾ ਕਿ ਤੁਹਾਡਾ ਟਾਈਮ ਜਿਹੜਾ ਸਮਾਨ ਹੈ ਉਹ ਸਾਡੇ ਕੋਲੇ ਟਾਈਮ ਤੇ ਨਹੀਂ ਪੁੱਜੇਗਾ ਇਸ ਕਰਕੇ ਇੰਡਸਟਰੀ ਤਬਾਹ ਹੋ ਰਹੀ ਹੈ। ਔਰ ਸਾਡੀ ਇਹ ਸਮਝ ਹੈਗੀ ਹੈ ਕਿ ਜੇਕਰ ਇੰਡਸਟਰੀ ਨਾ ਬਚੀ ਨੈਚੁਰਲੀ ਪੰਜਾਬ ਵੀ ਨਹੀਂ ਬਚਦਾ। ਔਰ ਇਸ ਇੰਡਸਟਰੀ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹ ਸਾਡੇ ਹੀ ਧੀਆਂ ਪੁੱਤਰ ਹੈਗੇ ਆ। ਸੋ ਅਸੀਂ ਜਿਹੜਾ ਸਭ ਤੋਂ ਪਹਿਲਾਂ ਤਾਂ ਹਰਿਆਣਾ ਦੀ ਜਿਹੜੀ ਬੀਜੇਪੀ ਸਰਕਾਰ ਹੈ ਉਸ ਨੂੰ ਅਪੀਲ ਕਰਦੇ ਆ ਕਿ ਐਦਾਂ ਦੀ ਬੈਰੀਕੇਡਿੰਗ ਤਾਂ ਇੰਟਰਨੈਸ਼ਨਲ ਬਾਰਡਰਾਂ ਤੇ ਵੀ ਨਹੀਂ ਹੋਣੀ। ਜਿਸ ਤਰੀਕੇ ਦੀ ਬੈਰੀਕੇਡਿੰਗ ਤੁਸੀਂ ਜਿਹੜੀ ਹੈ ਉਹ ਪੰਜਾਬ ਦੇ ਬਾਰਡਰਾਂ ਦੇ ਉੱਤੇ ਕੀਤੀ ਹੋਈ ਹੈ ਕਿਸਾਨਾਂ ਨੂੰ ਰੋਕਣ ਵਾਸਤੇ ਕੀਤੀ ਹੋਈ ਹੈ ਔਰ ਕਿਸਾਨ ਸਾਡੇ ਆਪਣੇ ਨੇ ਉਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਹੈਗਾ ਔਰ ਇਸ ਬੈਰੀਕੇਡਿੰਗ ਦੇ ਕਾਰਨ ਜਿਹੜਾ ਹੈਗਾ ਲੋਕਾਂ ਦਾ ਬਿਜ਼ਨਸ ਆਮ ਲੋਕ ਉਸ ਤੋਂ ਪ੍ਰਭਾਵਿਤ ਹੁੰਦੇ ਹੈਗੇ ਆ ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਆਂ ਹਰਿਆਣਾ ਦੀ ਸਰਕਾਰ ਨੂੰ ਕਿ ਉਹ ਬੈਰੀਕੇਡਿੰਗ ਨੂੰ ਜਿਹੜੀ ਤੁਰੰਤ ਜਿਹੜੀ ਹੈ ਉਹ ਰੋਕੀ ਜਾਵੇ ਹਟਾਈ ਜਾਵੇ ਔਰ ਦੂਸਰੀ ਵੱਡੀ ਗੱਲ ਜਿਹੜੀ ਹੈ ਅਸੀਂ ਕਿਸਾਨ ਜਥੇਬੰਦੀਆਂ ਨੂੰ ਪੂਰੇ ਪੰਜਾਬੀਆਂ ਨੂੰ ਹਰ ਰਾਜਨੀਤਿਕ ਜਥੇਬੰਦੀ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਤੁਹਾਡੀ ਇਸ ਪ੍ਰੈਸ ਕਾਨਫਰੰਸ ਦੇ ਮਾਰਫਤ ਕਿ ਸਾਨੂੰ ਇਸ ਕਿ ਇੱਕ ਸਾਲ ਹੋ ਗਿਆ ਉੱਥੇ ਬੈਠਿਆ ਹੋਇਆ ਬੀਜੇਪੀ ਸਾਡੀ ਗੱਲ ਸੁਣ ਨਹੀਂ ਰਹੀ ਹੈ ਤੇ ਸਾਨੂੰ ਜਿਹੜੀ ਇਕੱਠੇ ਹੋ ਕੇ ਇਸ ਅੰਦੋਲਨ ਦੀ ਰੂਪਰੇਖਾ ਇਸ ਤਰੀਕੇ ਨਾਲ ਤੈਅ ਕਰਨੀ ਚਾਹੀਦੀ ਹੈ ਜਿੱਥੇ ਸਾਡਾ ਸੰਘਰਸ਼ ਹੈਗਾ ਆਮ ਆਦਮੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਜਿੱਥੇ ਸਾਡਾ ਇਹ ਸੰਘਰਸ਼ ਹੋਰ ਤਿੱਖਾ ਹੋਵੇ ਤੁਹਾਡੀਆਂ ਮੰਗਾਂ ਜਾਇਜ਼ ਨੇ ਉੱਥੇ ਹੀ ਜਿਹੜਾ ਹੈਗਾ ਇਸ ਸੰਘਰਸ਼ ਦੇ ਕਾਰਨ ਜਿਹੜਾ ਹੈਗਾ ਪ੍ਰਭਾਵਿਤ ਬੀਜੇਪੀ ਹੋਵੇ ਜਾਂ ਜਿਨ੍ਹਾਂ ਨੇ ਸਾਡੇ ਨਾਲ ਧੱਕਾ ਕੀਤਾ ਉਹ ਹੁਣ ਇਹਦੇ ਨਾਲ ਪ੍ਰਭਾਵਿਤ ਸਾਡਾ ਪੰਜਾਬ ਨਾ ਹੋਵੇ ਕਿਉਂਕਿ ਜੇ ਪੰਜਾਬ ਨਾ بچਿਆ ਪੰਜਾਬ ਦਾ ਵਪਾਰ ਨਾ بچਿਆ ਪੰਜਾਬ ਦਾ ਇੰਡਸਟਰੀ ਨਾ ਬਚੀ ਤੇ ਫਿਰ ਪੰਜਾਬ ਦੀ ਨਾਕਸਦੂਰੀ ਰਹਿਣੀ ਹੈ ਸਾਡੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੇਰੁਜ਼ਗਾਰ ਹੋ ਜਾਣਗੇ ਸੋ ਐਸੋ ਜਾਨੀ ਕਿ ਪੈਰਸ ਕਾਨਫਰੰਸ ਦੇ ਮਾਰਫਤ ਇਹ ਲੱਕ ਲੱਕ ਜਿਹੜੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਜਿਹੜਾ ਉਹ ਰੱਖਣਾ ਚਾਹਣਾ ਹੈਗਾ ਕਿ ਸਾਰੇ ਇੰਡਸਟਰੀਅਲਿਸਟਾਂ ਨੂੰ ਕਿਸਾਨਾਂ ਨੂੰ ਤੇ ਵਪਾਰੀਆਂ ਨੂੰ ਪੰਜਾਬੀਆਂ ਨੂੰ ਤੇ ਹਰ ਰਾਜਨੀਤਿਕ ਧਿਰ ਨੂੰ ਕਿਉਂਕਿ ਬੀਜੇਪੀ ਤੋਂ ਤਾਂ ਕੋਈ ਉਮੀਦ ਕੀਤੀ ਜਾ ਨਹੀਂ ਸਕਦੀ ਹੈ ਬੀਜੇਪੀ ਤਾਂ ਪੰਜਾਬ ਨੂੰ ਤਬਾਹ ਕਰਨਾ ਹੀ ਚਾਹੁੰਦੀ ਹੈ ਸਾਰਿਆਂ ਨੂੰ ਮਿਲ ਕੇ ਇਸ ਅੰਦੋਲਨ ਦੀ ਰੂਪਰੇਖਾ ਹੋਰ ਤਰੀਕੇ ਨਾਲ ਤਿਆਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਕੇਂਦਰ ਸਰਕਾਰ ਨੂੰ ਪ੍ਰੈਸ਼ਰ ਕਰ ਸਕੀ ਉਹਨਾਂ ਦੀ ਜਾਇਜ਼ ਮੰਗਾਂ ਮੰਨੀਆਂ ਜਾ ਸਕਣ ਔਰ ਸਾਡੀ ਇੰਡਸਟਰੀ ਵੀ ਪ੍ਰਭਾਵਿਤ ਨਾ ਹੋਵੇ ਕੁਈ ਸਵਾਲ ਇਹ ਜਿਹੜੀ ਕਿਸਾਨਾਂ ਨੂੰ ਅਪੀਲ ਕੀਤੀ ਹੈ ਕੇ ਇਸ ਤਰੀਕੇ ਨਾਲ ਬਟਲੂ ਬਸਤਾ ਖੋਲਣਾ ਨਹੀਂ ਹੈ ਕਿਵੇਂ ਕਰਨੀ ਹੈ ਨਹੀਂ ਦੇਖੋ ਪਤਾ ਕੀ ਹੈਗਾ ਵੀ ਉਸ ਅੰਦੋਲਨ ਦੇ ਵਿੱਚ ਸਾਨੂੰ 1 ਸਾਲ ਹੋ ਗਿਆ ਠੀਕ ਹੈ ਉਸ ਤੋਂ ਪਹਿਲਾਂ ਉਹ ਕਿਹੜੀਆਂ ਮੰਗਾਂ ਕਿਹੜੀਆਂ ਨੇ ਸਭ ਤੋਂ ਪਹਿਲਾਂ ਦੇਖਣ ਦੀ ਗੱਲ ਹੈ ਇਹ ਮੰਗਾਂ ਉਹੀ ਨੇ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਔਰ ਜਿਹੜੀਆਂ 750 ਕਿਸਾਨਾਂ ਦੀ ਸ਼ਹਾਦਤ ਤੋਂ ਬਾਅਦ ਮੋਦੀ ਸਾਹਿਬ ਨੇ ਮੰਨੀਆਂ ਸੀ ਪਰ ਉਹ ਲਾਗੂ ਨਹੀਂ ਕਰ ਰਹੇ ਉਹਨਾਂ ਨੂੰ ਲੱਗ ਚਾਹੇ ਉਹ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੋਵੇ, ਕਰਜ਼ਾ ਮਾਫੀ ਦੀ ਗੱਲ ਹੋਵੇ, ਸੁਆਮੀ ਨਾਥਨ ਦੀ ਰਿਪੋਰਟ ਦੀ ਗੱਲ ਹੋਵੇ, ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਹੀ ਤਾਂ ਅਸੀਂ ਇਹ ਬਾਰਡਰ ਦੇ ਉੱਤੇ ਬੈਠੇ ਹੋਏ ਆ। ਕਿਸੇ ਨੂੰ ਸ਼ੌਂਕ ਤੇ ਹੈ ਨਹੀਂ ਬਾਰਡਰ ਦੇ ਉੱਤੇ ਬੈਠਣ ਦਾ ਪਰ ਜੇਕਰ ਸਾਡੀ ਜਾਨੀ ਕਿ ਇੱਕ ਸਟ੍ਰੈਟਜੀ ਦੇ ਤਹਿਤ ਜਿਹੜੀ ਕਿ ਕੇਂਦਰ ਸਰਕਾਰ ਜਿਹੜੀ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ ਜਾਂ ਉਸ ਮਸਲੇ ਦਾ ਹੱਲ ਨਹੀਂ ਕਰ ਰਹੀ ਤਾਂ ਬੈਠ ਕੇ ਨੈਚਰਲੀ ਮੁੜ ਵਿਚਾਰ ਕਰਨਾ ਚਾਹੀਦਾ ਹੈ ਤਾਂ ਕਿ ਸਾਡਾ ਸੰਘਰਸ਼ ਵੀ ਤਿੱਖਾ ਰਹੇ, ਸੰਘਰਸ਼ ਵੀ ਅਸੀਂ ਚਾਲੂ ਰੱਖੀਏ ਔਰ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਜਾਂ ਪੰਜਾਬ ਦਾ ਬਾਬਤ ਨਾ ਹੋ ਇੱਕ ਸਾਹਿਬ ਵੀ ਕਹਿ ਰਹੇ ਕਹਿੰਦੇ ਕਿ ਉਸ ਪਾਸੇ ਸਾਰੀਆਂ ਸੜਕਾਂ ਟੁੱਟ ਗਈਆਂ ਨੇ ਉਹ ਸੜਕਾਂ ਪੰਜਾਬ ਸਰਕਾਰ ਬਣਾਏ ਕਿਉਂਕਿ ਉਹ ਸੜਕਾਂ ਸਾਰੀਆਂ ਉੱਪਰ ਲਿਆ ਖਰਾਬ ਹੋ ਗਿਆ ਹਾਸੇ ਥਲੇ ਬੋਲੇ ਹਾਂ ਬਿਲਕੁਲ ਉਹਨਾਂ ਦੀ ਗੱਲ ਜਾਇਜ਼ ਹੈਗੀ ਜੀ ਹੁਣ ਤੁਸੀਂ ਦੇਖੋ ਉੱਥੇ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਜਿਹੜਾ ਨੈਸ਼ਨਲ ਹਾਈਵੇ ਤੇ ਉਹ ਹੁਣ ਨੇਚਰਲੀ ਜੇ ਅਸੀਂ ਦੇਖੀ ਇਧਰ ਜਾਨੀ ਕਿ ਡੇਰਾ ਬਸੀ ਬਿਸਦੀ ਜਿਹੜੀਆਂ ਸਾਰੀਆਂ ਦੂਸਰੇ ਰੂਟ ਤੋਂ ਜਿਹੜੀਆਂ ਜਾਂਦੀਆਂ ਹੈਗੀਆਂ ਇਹਨਾਂ ਹੈਵੀ ਟ੍ਰੈਫਿਕ ਜਾਂਦਾ ਹੈਗਾ ਜਿੱਥੇ ਲੋਕਾਂ ਦਾ ਟਾਈਮ ਜ਼ਿਆਦਾ ਲੱਗਦਾ ਹੈ ਉਥੇ ਨੈਚੁਰਲੀ ਸੜਕਾਂ ਵੀ ਖਰਾਬ ਹੋਈਆਂ ਮੁਰੰਮਤ ਉਹਦੀ ਕਰਾਣੀ ਬਣਦੀ ਹੈ ਬਿਲਕੁਲ ਪੰਜਾਬ ਸਰਕਾਰ ਨੇ ਤੇ ਜੋ ਕਰਨਾ ਉਹ ਕਰੇਗੀ ਪਰ ਮੇਰਾ ਤਾਂ ਸਵਾਲ ਬਾਰ-ਬਾਰ ਕੇਂਦਰ ਸਰਕਾਰ ਨੂੰ ਹੈ ਔਰ ਅਪੀਲ ਪੰਜਾਬੀਆਂ ਨੂੰ ਹੈਗੀ ਹੈ ਸਾਰਾ ਪੰਜਾਬ ਇੱਕ ਹੈ ਕਿਸਾਨਾਂ ਦੀ ਪਿੱਠ ਦੇ ਉੱਤੇ ਹੈ ਕਿਸਾਨਾਂ ਦੇ ਨਾਲ ਹੈ ਮੰਗਾ ਉਹਨਾਂ ਦੀ ਜਾਇਜ਼ ਨੇ ਪਰ ਸਾਨੂੰ ਇਸ ਦੇ ਉੱਤੇ ਬੈਠ ਕੇ ਮੂਦ ਵਿਚਾਰ ਕਰਨਾ ਪਾਏਗਾ ਕਿ ਕਿਸ ਤਰੀਕੇ ਨਾਲ ਮੋਦੀ ਸਾਹਿਬ ਨੂੰ ਜਿਸ ਤਰ੍ਹਾਂ ਉਦੋਂ ਅਸੀਂ ਝਕਾਇਆ ਸੀ ਉਦੋਂ ਵੀ ਸਾਰੇ ਪੰਜਾਬੀ ਇਕੱਠੇ ਸੀ ਉਦੋਂ ਪੂਰਾ ਹਿੰਦੁਸਤਾਨ ਇਕੱਠਾ ਸੀ ਠੀਕ ਹੈ ਨਾ ਵੀ ਸਾਡਾ ਬਿਜ਼ਨਸ ਵੀ ਪ੍ਰਭਾਵਿਤ ਨਾ ਹੋਵੇ ਵਪਾਰ ਵੀ ਪ੍ਰਭਾਵਿਤ ਨਾ ਹੋਵੇ ਔਰ ਕੇਂਦਰ ਸਰਕਾਰ ਨੂੰ ਵੀ ਅਸੀਂ ਜਿਹੜਾ ਪ੍ਰੈਸ਼ਰ ਦੇ ਉਸੇ ਇੱਕ ਕਾਲ ਇੰਡਸਟਰੀਲਿਸਟ ਆਇਆ ਸੀ ਉਹ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਅਗਰ ਕਦੇ ਜਲੰਧਰ ਦੀ ਗੱਲ ਕਰੀਏ 1000 ਕਰੋੜ ਪੂਰੇ ਪੰਜਾਬ ਦੇ ਵਿੱਚ 1 ਲੱਖ ਕਰੋੜ ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਇਸ ਅੰਘੋਰਨ ਕਰਕੇ ਬਾਰਡਰ ਬੰਦ ਕਰਕੇ ਕੀ ਤੁਹਾਡੀ ਸਰਕਾਰ ਦਾ ਕੋਈ ਡੈਲੀਗੇਸ਼ਨ ਕਿਸਾਨਾਂ ਕੋਲ ਜਾ ਰਿਹਾ ਹੈ ਗੱਲਬਾਤ ਕਰਨ ਲਈ ਕਿ ਤੁਸੀਂ ਕੋਈ ਵਿਕਲਪਿਕ ਮਾਰਗ ਜਿਹੜਾ ਹੈ ਉਹ ਸਰਕਾਰ ਦੇ ਨਾਲ ਅਗਰ ਕੋਲਣ ਦੀ ਕੋਸ਼ਿਸ਼ ਕਰਦੇ ਹੋ ਤੇ ਉਹਨਾਂ ਨੂੰ ਕੋਈ ਇਤਰਾਜ਼ ਨਾ ਹੋਵੇ ਇਸ ਤਰ੍ਹਾਂ ਦੀ ਕੋਈ ਗੱਲ ਕਰਨ ਜਾ ਰਹੇ ਹੋ ਦੇਖੋ ਕੱਲ ਵੀ ਮਾਨ ਸਾਹਿਬ ਨੇ ਇੱਕ ਗੱਲ ਜਨਨ ਕਿ ਫਲੋਰ ਦਾ ਜਨਨ ਕਿ ਫਲੋਰ ਦੇ ਵਿੱਚ ਅਤੇ ਆਖੀ ਸੀ ਸਦਨ ਦੇ ਵਿੱਚ ਆਖੀ ਸੀ ਕਿ ਜਿਹੜਾ ਇਹ ਨਹੀਂ ਕਿ ਅਸੀਂ ਕੱਲਾ ਖਰੜਾ ਜਿਹੜਾ ਰੱਦ ਕੀਤਾ ਕਿਸਾਨਾਂ ਦੀਆਂ ਮੰਗਾਂ ਤੱਕ ਅਸੀਂ ਪੂਰੀ ਜਨਨ ਕਿ ਸਿਰੇ ਤੱਕ ਜਾਵਾਂਗੇ ਬਿਲਕੁਲ ਉਹਨਾਂ ਦੇ ਨਾਲ ਆ ਔਰ ਮੈਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ 1000 ਕਰੋੜ ਦਾ 1 ਲੱਖ ਕਰੋੜ ਦਾ ਬਿਲਕੁਲ ਮੈਂ ਇਹੀ ਕਹਿ ਰਿਹਾ ਇਹ ਜਿਹੜਾ ਨੁਕਸਾਨ ਹੈ ਬੀਜੇਪੀ ਇਹੀ ਚਾਹੁੰਦੀ ਹੈ ਬੀਜੇਪੀ ਇਹੀ ਚਾਹੁੰਦੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਿਲਕੁਲ ਜਦ ਔਰ ਤੇ ਕੰਗਾਲ ਹੋ ਗਏ ਸਾਡੇ ਪੱਲੇ ਬਚੀ ਕੁਛ ਨਹੀਂ ਕਿਹੜੀ ਸੰਘਰਸ਼ ਦੀ ਤਾਕਤ ਰਹਿਣੀ ਆ ਠੀਕ ਹੈ ਨਾ ਇਸ ਕਰਕੇ ਉਹ ਸ਼ਕਤੀ ਨੂੰ ਵੀ ਬਚਾਉਣਾ ਆ ਰੂਪਰੇਖਾ ਦੁਆਰੇ ਤਿਆਰ ਕਰਨੀ ਹੈ ਪੰਜਾਬ ਦਾ ਨੁਕਸਾਨ ਨਾ ਹੋਵੇ ਪੰਜਾਬ ਦਾ ਨੁਕਸਾਨ ਮਤਲ ਸਪੋਚ ਕਰੋ ਜੇ ਇੰਡਸਟਰੀ ਬੰਦ ਹੋ ਗਈ ਉਸ ਇੰਡਸਟਰੀ ਦੇ ਵਿੱਚ ਕੌਣ ਕੰਮ ਕਰਦੇ ਸਾਡੇ ਪੰਜਾਬੀ ਲੋਕ ਹੀ ਤਾਂ ਕੰਮ ਕਰਦੇ ਆ ਤੇ ਸਾਡੇ ਪੰਜਾਬੀ ਨੌਜਵਾਨ ਜਦੋਂ ਬੇਰੁਜ਼ਗਾਰ ਹੋ ਜਾਣਗੇ ਅਸੀਂ ਕਿੱਥੇ ਜਾਵਾਂਗੇ ਜੇ ਹੁਣੇ ਮਾਰਕੀਟਿੰਗ ਵਾਲਾ ਖਰੜਾ ਲਾਗੂ ਹੋ ਜਾਂਦਾ ਜਿਹੜੇ ਇਹਨੇ ਕਿੰਨੇ ਕਿੰਨੇ ਲੱਖ ਟਨ ਦੇ ਜਿਹੜੇ ਉਹ ਸੈਲੋ ਬੰਨੇ ਆ ਠੀਕ ਹੈ ਕਿ ਉਹਨਾਂ ਦੇ ਪੱਲੇ ਪਾ ਦੇਦੇ ਤੇ ਸਾਡੇ ਮਜ਼ਦੂਰੀ ਵੇਲੇ ਹੋ ਜਾਣੇ ਸੀ ਸਾਡੇ ਆੜਤੀਓ ਵਪਾਰੀ ਨਹੀਂ ਹੈ ਉਹ ਸਾਰਿਆਂ ਦਾ ਰਿਸ਼ਤਾ ਆਪਸ ਵਿੱਚ ਨਾਲ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ ਪੰਜਾਬ ਦੀ ਆਰਥਿਕਤਾ ਇੱਕ ਦੂਜੇ ਨਾਲ ਜੁੜੀ ਹੋਈ ਹੈ ਅਸੀਂ ਇੱਕ ਦੂਜੇ ਤੋਂ ਪ੍ਰਭਾਵਿਤ ਹੁੰਨੇ ਆ ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹੀ ਹੈਗਾ ਕਿ ਇਹ ਜਿਹੜਾ ਮੁੱਦਾ ਹੈਗਾ ਗੰਭੀਰ ਮੁੱਦਾ ਹੈਗਾ ਇਸ ਤੇ ਉੱਤੇ ਸਾਰੇ ਪੰਜਾਬੀ ਨੂੰ ਰਾਜਨੀਤਿਕ ਇਤਨਾ ਪੰਜਾਬ ਦੇ ਭੂ ਵਿਖ ਨਾਲੋਂ ਪੰਜਾਬ ਦੇ ਅਰਥਚਾਰੇ ਨਾਲ ਜੁੜਿਆ ਹੋਇਆ ਤੇ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ ਕੇ ਬੈਠਣਾ ਚਾਹੀਦਾ ਔਰ ਨਵੇਂ ਸਿਰੋਂ ਜਿਹੜੀ ਹੈ ਉਹ ਲਿਖਣੀ ਚਾਹੀਦੀ ਆਰਡੀਐਸ ਦਾ ਪੈਸਾ ਰੋਕਿਆ ਹੋਇਆ ਉਹਨਾਂ ਨੇ ਕਿਉਂਕਿ ਉਧਰੋਂ ਫਾਖਰੜਾ ਵੀ ਰੱਦ ਕਰ ਦਿੱਤਾ ਕਿ ਤੇ ਉਹ ਕੋਰਟ ਦੇ ਵਿੱਚ ਉਹ ਸਰਕਾਰ ਦਾ ਕੀ ਹੋਇਆ ਅਹੀ ਇੰਨਾ ਸਮਾਂ ਹੋ ਗਿਆ ਜਨਾ ਦੇਖੋ ਪੰਜਾਬ ਸਰਕਾਰ ਬਿਲਕੁਲ ਕੋਸ਼ਿਸ਼ ਕਰ ਰਹੀ ਹੈ ਵੀ ਕਿਸ ਕਿਸ ਤਰੀਕੇ ਨਾਲ ਛੜਕਾਂ ਜਿਹੜੀਆਂ ਹੈਗੀਆਂ ਉਹ ਠੀਕ ਕਰਵਾਈਆਂ ਜਾਣ ਅਸੀਂ ਕੋਰਟ ਦੇ ਵਿੱਚ ਗਏ ਹੋਏ ਹਾਂ ਏਸੀ ਚੀਜ਼ ਦਾ ਅਸੀਂ ਗੱਲ ਕਰ ਰਹੇ ਹਾਂ ਅੱਜ ਤੇ ਅਸੀਂ ਕੋਰਟ ਦੇ ਵਿੱਚ ਇਸ ਕਰਕੇ ਚਲੇਗੇ ਕਿ ਸਾਡਾ ਉਹਨਾਂ ਨੇ ਆਰਡੀਐਫ ਰੋਕ ਲਿਆ ਉਹ ਜਿਹੜੀ ਆ ਜਿਹੜੀਆਂ ਖਰੜਾ ਲੈ ਕੇ ਆਏ ਸੀ ਖਰੜਾ ਤਾਂ ਬੇਸਿਕਲੀ ਖਤਮ ਕਰਨ ਵਾਲੀ ਗੱਲ ਹੀ ਹੈਗੀ ਹੈ ਠੀਕ ਹੈ ਨਾ ਮਾਰਕੀਟ ਫੀਸ ਮੰਡੀ ਫੀਸ ਸਭ ਖਤਮ ਕਰਨ ਵਾਲੀ ਗੱਲ ਹੈਗੀ ਹੈ ਔਰ ਇਹੇ ਬੇਸਿਕਲੀ ਉਹੀ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਦੇ ਵਾਸਤੇ 750 ਤੋਂ ਵੱਧ ਕਿਸਾਨਾਂ ਨੇ ਸ਼ਹਾਦਤ ਦਿੱਤੀ ਸੀ ਉਹਨਾਂ ਨੂੰ ਬੈਕ ਡੋਰ ਤੋਂ ਲਾਗੂ ਕਰਨ ਦੀ ਗੱਲ ਹੈਗੀ ਠੀਕ ਹੈ ਕਿ ਨਹੀਂ ਮਤਲਬ ਇਹ ਨਹੀਂ ਹੈ ਕਿ ਜਿਹੜੀ ਮੋਦੀ ਦੀ ਸਰਕਾਰ ਹੈ ਉਹ ਸਿਰਫ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਇਨਡਾਇਰੈਕਟਲੀ ਮਜ਼ਦੂਰਾਂ ਨੂੰ ਵੀ ਪਰੇਸ਼ਾਨ ਕਰ ਰਹੀ ਹੈ ਆੜਤੀਆਂ ਨੂੰ ਪਰੇਸ਼ਾਨ ਕਰ ਰਹੀ ਹੈ ਸ਼ੈਲਰ ਮਾਲਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਹਾਲੇ ਤੱਕ ਵੀ ਜਿਹੜਾ ਐਫਸੀਆਈ ਨੇ ਜਿਹੜੇ ਚਾਵਲ ਚੁੱਕਣੇ ਸ਼ੁਰੂ ਨਹੀਂ ਕੀਤੇ ਨਵਾਂ ਜਨਨ ਕੇ ਸੀਜ਼ਨ ਆਉਣ ਵਾਲਾ ਵੀ ਹੋ ਗਿਆ ਸੋ ਮੈਂ ਇਸੇ ਕਰਕੇ ਕਹਿੰਦਾ ਵੀ ਮੁੱਦਾ ਜਿਹੜਾ ਸੰਘਰਸ਼ ਸਭ ਦਾ ਸਾਂਝਾ ਹੈਗਾ ਨੇਚਰਲੀ ਜੀ ਆਫਕੋਰਸ ਜਿਹੜਾ ਹੈਗਾ ਨਵਾਰਡ ਤੋਂ ਪੈਸਾ ਲੈ ਕੇ ਜਿਹੜਾ ਹੁਣ ਮੈਨੂੰ ਐਗਜ਼ੈਕਟ ਲੋਸ ਨਹੀਂ ਪਤਾ ਹੈਗਾ ਪਰ ਡੈਫੀਨਿਟਲੀ ਹੈ ਉਹ ਛੜਕਾਂ ਦਾ ਜਾਨੀ ਕਿ ਮੁਰੰਮਤ ਕਰਾਉਣ ਵਾਸਤੇ ਜਾਂ ਰਿਪੇਅਰ ਕਰਾਉਣ ਵਾਸਤੇ ਅਰੇਂਜਮੈਂਟ ਕੀਤਾ ਜਾ ਰਿਹਾ ਇੱਕ ਲੁਧਿਆਣਾ ਪਛਮੀ ਦੇ ਵਿੱਚ ਜਿਹੜਾ ਕੈਂਡੀਡੇਟ ਪਾ ਰਹੇ ਉਸ ਨੂੰ ਲੈ ਕੇ ਪਾਲੀਗਲ ਸਵਾਲ ਕਰ ਰਹਾ ਹੈ ਕਿਤੇ ਟੌਪ ਲੀਡਰ ਜਿਹੜੇ ਨੇ ਉਹਨਾਂ ਨੂੰ ਹੁਣ ਰਾਜ ਸਭਾ ਭੇਜਣ ਦੀ ਤਿਆਰੀ ਕੀਤੀ ਆ ਮਾਦੀ ਆ ਅ ਦੇਖੋ ਇਹ ਜਿਹੜੀਆਂ ਸਾਰੀਆਂ ਅਫਵਾਹਾਂ ਨੇ ਬੀਜੇਪੀ ਦੀ ਜਿਹੜੀ ਝੂਠ ਦੀ ਫੈਕਟਰੀ ਹੈ ਉਥੇ ਸਕ੍ਰਿਪਟ ਤਿਆਰ ਹੁੰਦੀ ਆ ਫਿਰ ਉਥੇ ਸਕ੍ਰਿਪਟ ਤਿਆਰ ਕਰਕੇ ਜਿੰਨੇ ਲੋਕ ਬੀਜੇਪੀ ਦੇ ਆਪਣੇ ਲੀਡਰ ਨੇ ਤੇ ਜਾਂ ਫਿਰ ਜਿਹੜੇ ਬੀਜੇਪੀ ਲਈ ਕੰਮ ਕਰਦੇ ਨੇ ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ ਤੇ ਚਾਹੇ ਬਾਜਵਾਜੀ ਹੋਣ ਫਿਰ ਉਹਨਾਂ ਨੂੰ ਉਹ ਸਕ੍ਰਿਪਟ ਵੰਡ ਦਿੱਤੀ ਜਾਂਦੀ ਹੈ ਉਹਨਾਂ ਦਾ ਕੰਮ ਸਿਰਫ ਤੇ ਸਿਰਫ ਜਿਹੜਾ ਆਪਾ ਫਲਾਉਣੀਆਂ ਨੇ ਹਾਲੇ ਇਲੈਕਸ਼ਨ ਦੀ ਡੇਟ ਡਿਕਲੇਅਰ ਨਹੀਂ ਹੋਈ ਇਲੈਕਸ਼ਨ ਹੋਇਆ ਨਹੀਂ ਇਲੈਕਸ਼ਨ ਦੇ ਨਤੀਜੇ ਨਹੀਂ ਆਏ ਔਰ ਇਹ ਇਹਨਾਂ ਨੇ ਪਹਿਲਾਂ ਹੀ ਅਫਵਾਹਾਂ ਫੈਲਾਉਣੀ ਸ਼ੁਰੂ ਕਰ ਦਿੱਤੀਆਂ ਜਦ ਕਿ ਜਿਹੜਾ ਹੈਗਾ ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਜਦੋਂ ਰਿਜ਼ਲਟ ਆਉਣਗੇ ਜਦੋਂ ਨਤੀਜੇ ਆਉਣਗੇ ਉਸ ਤੋਂ ਬਾਅਦ ਤੈਅ ਕਰਾਂਗੇ ਰਾਜ ਸਭਾ ਦੇ ਵਿੱਚ ਕਿੰਨੇ ਜਾਣਾ ਔਰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ ਰਾਜ ਸਭਾ ਜਿਹੜੀ ਹੈਗੀ ਹੈ ਉਹ ਅਪਰ ਹਾਊਸ ਹੈ ਉਹ ਹਾਊਸ ਹੈ ਜਿੱਥੇ ਹਮੇਸ਼ਾ ਹੀ ਉਹ ਬਣਿਆ ਵੀ ਇਸੇ ਕਰਕੇ ਸੀ ਉਹ ਲੋਕ ਜਿਨ੍ਹਾਂ ਦੀ ਸਮਾਜ ਨੂੰ ਦੇਣ ਹੋਵੇ ਉੱਥੇ ਉਹ ਭੇਜੇ ਜਾਂਦੇ ਆ ਔਰ ਮੈਂ ਤੁਹਾਨੂੰ ਇੱਕ ਚੀਜ਼ ਤੁਹਾਡੇ ਮਾਧਿਅਮ ਰਾਹੀਂ ਕਹਿ ਸਕਦਾ ਜਦੋਂ ਉਹਦੇ ਨਤੀਜੇ ਆਉਣਗੇ ਜਦੋਂ ਇਹ ਫੈਸਲਾ ਹੋਏਗਾ ਬੈਸ ਸਾਰੇ ਹੀ ਪੱਤਰਕਾਰ ਸਾਥੀਆਂ ਦਾ ਸਵਾਗਤ ਤੇ ਸਭ ਤੋਂ ਪਹਿਲਾਂ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ ਅ ਅੱਜ ਦੀ ਇਸ ਪੀਸੀ ਦੇ ਵਿੱਚ ਅਸੀਂ ਇੱਕ ਮਹੱਤਵਪੂਰਨ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ ਤੇ ਮੇਰੇ ਨਾਲ ਇਸ ਪੀਸੀ ਦੇ ਵਿੱਚ ਸਾਡੇ ਬੁਲਾਰੇ ਅ ਪ੍ਰਨਵ ਤਵਨ ਜੀ ਨੇ ਉਹ ਵੀ ਹਾਜ਼ਰ ਨੇ ਅ ਕੱਲ ਜਿੱਦਾਂ ਤੁਸੀਂ ਸਾਰਿਆਂ ਨੇ ਦੇਖਿਆ ਇੰਡੋਰਸ ਕੀਤਾ ਪੂਰੇ ਪੰਜਾਬ ਨੇ ਇੰਡੋਰਸ ਕੀਤਾ ਕਿ ਵਿਧਾਨ ਸਭਾ ਦੇ ਵਿੱਚ ਬੜਾ ਇਤਿਹਾਸਕ ਦਿਨ ਸੀ ਇਤਿਹਾਸਕ ਇਸ ਕਰਕੇ ਸੀ ਕਿਉਂਕਿ ਪੰਜਾਬ ਦੇ ਹੱਕ ਦੇ ਵਿੱਚ ਵੱਡਾ ਫੈਸਲਾ ਕੱਲ ਜਿਹੜਾ ਮਾਨ ਸਾਹਿਬ ਦੀ ਸਰਕਾਰ ਨੇ ਜਿਹੜਾ ਲਿਆ ਉਹ ਸੀ ਜਿਹੜਾ ਖੇਤੀ ਮੰਡੀਕਰਨ ਦਾ ਖਰੜਾ ਉਸ ਨੂੰ ਰੱਦ ਕਰਨਾ ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਜਿਹੜਾ ਖੇਤੀ ਦਾ ਮੰਡੀਕਰਨ ਖਰੜਾ ਸੀ ਉਹ ਪੰਜਾਬ ਦੀ ਆਰਥਿਕ ਤਬਾਹੀ ਹੈ ਉਹਦੇ ਨਾਲ ਨਾ ਕੇਵਲ ਕਿਸਾਨ ਪ੍ਰਭਾਵਿਤ ਹੁੰਦਾ ਉਦੀ ਫਸਲ ਐਮ ਐਸ ਸੀ ਪੀ ਤੇ ਨਹੀਂ ਵਿਕਣੀ ਸੀ ਦੂਸਰੇ ਬੰਨੇ ਉਹਦੇ ਨਾਲ ਮਜ਼ਦੂਰ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਆੜਤੀਆਂ ਵੀ ਪ੍ਰਭਾਵਿਤ ਹੁੰਦਾ ਸੀ ਔਰ ਉਸ ਦੇ ਨਾਲ ਸਾਡਾ ਸਾਡਾ ਪਿੰਡੂ ਅਰਥਚਾਰਾ ਆ ਉਹ ਵੀ ਪ੍ਰਭਾਵਿਤ ਹੁੰਦਾ ਕਿਉਂਕਿ ਆਰ ਡੀ ਐਫ ਜਿਹੜਾ ਹੈਗਾ ਹੌਲੀ ਹੌਲੀ ਇਸ ਚੋਂ ਖਤਮ ਹੋ ਜਾਣਾ ਸੀ ਇਹੀ ਕਾਰਨ ਹੈ ਕਿ ਜਦੋਂ ਇਹ ਖਰੜਾ ਪੰਜਾਬ ਸਰਕਾਰ ਕੋਲੇ ਪੁੱਜਿਆ ਸੀ ਉਦੋਂ ਵੀ ਅਸੀਂ ਸਾਰੀਆਂ ਸਬੰਧਤ ਧਿਰਾਂ ਨੂੰ ਬੁਲਾ ਕੇ ਉਹਨਾਂ ਦਾ ਫੀਡਬੈਕ ਲੈ ਕੇ ਇਸ ਖਰੜੇ ਦੇ ਉੱਤੇ رائے ਬਣਾਈ ਔਰ ਸਾਰਿਆਂ ਦੀ رائے ਇਹੀ ਸੀ ਕਿ ਇਹ ਜਿਹੜਾ ਖਰੜਾ ਪੰਜਾਬ ਦੇ ਪੱਖ ਦੇ ਵਿੱਚ ਨਹੀਂ ਹੈਗਾ ਅਸੀਂ ਇਸ ਕਰਕੇ ਉਸ ਵਕਤ ਇਸ ਖਰੜੇ ਨੂੰ ਜਿਹੜਾ ਹੈਗਾ ਰੱਦ ਕੀਤਾ ਸੀ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹਮੇਸ਼ਾ ਹੀ ਜਿਹੜੇ ਹੈਗੇ ਹੱਕੀ ਸੰਘਰਸ਼ ਦੇ ਵਿੱਚ ਸਾਥ ਦਿੱਤਾ ਚਾਹੋ ਕਿਸਾਨਾਂ ਦਾ ਹੋਵੇ ਜਾਂ ਕੋਈ ਹੋਰ ਹੋਵੇ ਔਰ ਆਮ ਆਦਮੀ ਪਾਰਟੀ ਪਹਿਲੇ ਦਿਨ ਤੋਂ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੀ ਹੈ ਉਹ ਖੜੀ ਹੈ ਤੇ ਉਹਨਾਂ ਦੀਆਂ ਹੱਕੀ ਮੰਗਾਂ ਦਾ ਅਸੀਂ ਸਮਰਥਨ ਕਰਦੇ ਆਂ ਪਰ ਜਿਹੜੇ ਮੁੱਦੇ ਤੇ ਗੱਲਬਾਤ ਕਰਨ ਲਈ ਤੁਹਾਨੂੰ ਅੱਜ ਬੁਲਾਇਆ ਜਿਹੜਾ ਮੁੱਦਾ ਅਸੀਂ ਅੱਜ ਉਜਾਗਰ ਕਰਨਾ ਚਾਹੁੰਦੇ ਆ ਜਿਹੜਾ ਮੁੱਦਾ ਅਸੀਂ ਪੰਜਾਬ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ ਉਹ ਮੁੱਦਾ ਇਹ ਹੈਗਾ ਕਿ ਬੀਜੇਪੀ ਜਿਹੜੀ ਸਿਆਸੀ ਚਾਲਾਂ ਜਿਹੜੀਆਂ ਨੇ ਉਹਨੂੰ ਸਮਝਣ ਦੀ ਜ਼ਰੂਰਤ ਆ ਜਿਹੜੀ ਬੀਜੇਪੀ ਹੈ ਉਹ ਪੰਜਾਬ ਨੂੰ ਆਰਥਿਕ ਤੌਰ ਤੇ ਤਬਾਹ ਕਰਨਾ ਚਾਹੁੰਦੀ ਹੈ ਉਹ ਕੇਵਲ ਪੰਜਾਬ ਦੇ ਕਿਸਾਨ ਨੂੰ ਹੀ ਤਬਾਹ ਨਹੀਂ ਕਰਨਾ ਚਾਹੁੰਦੀ ਉਹ ਕੇਵਲ ਮਜ਼ਦੂਰਾਂ ਦਾ ਜਿਹੜੀ ਇਹ ਨੌਕਰੀ ਖੋਣਾ ਨਹੀਂ ਚਾਹੁੰਦੀ ਉਹ ਕੇਵਲ ਜਿਹੜਾ ਹੈਗਾ ਆੜਤੀਆਂ ਦੀ ਨੌਕਰੀ ਖੋਣਾ ਨਹੀਂ ਚਾਹੁੰਦੀ ਉਹ ਭਾਜਪਾ ਚਾਹੁੰਦੀ ਹੈ ਕਿ ਪੰਜਾਬ ਜਿਹੜਾ ਹਮੇਸ਼ਾ ਉਹਨਾਂ ਦੀਆਂ ਜਿਹੜੀਆਂ ਅ ਬੁਰਜੁਵਾਜੀ ਨੀਤੀਆਂ ਦਾ ਜਾਂ ਉਹਨਾਂ ਦੀ ਜਾਨਕੀ ਆਟੋਨੋਮਿਕ ਨੀਤੀਆਂ ਦਾ ਵਿਰੋਧ ਕਰਦਾ ਉਸ ਨੂੰ ਕਿਸ ਤਰੀਕੇ ਨਾਲ ਜਿਹੜਾ ਲਤਾੜਿਆ ਜਾਵੇ ਇਸ ਕਰਕੇ ਜਿਹੜੀ ਭਾਜਪਾ ਦੀ ਸਰਕਾਰ ਹੈ ਉਹ ਪੰਜਾਬ ਦੀ ਇੰਡਸਟਰੀ ਨੂੰ ਵੀ ਤਬਾਹ ਕਰਨਾ ਚਾਹੁੰਦੀ ਹੈ ਉਸ ਵੰਦੇ ਦੇ ਵਿੱਚ ਕੱਲ ਇੰਡਸਟਰੀ ਦੇ ਕੁਝ ਨੁਮਾਇंदे ਮੁੱਖ ਮੰਤਰੀ ਸਾਹਿਬ ਨੂੰ ਮਿਲੇ ਸੀ ਅਸੀਂ ਦੇਖਿਆ ਪਿਛਲੇ 1 ਸਾਲ ਤੋਂ ਲਗਾਤਾਰ ਜਿਹੜਾ ਕਿਸਾਨ ਹੈ ਉਹ ਬਾਰਡਰਾਂ ਦੇ ਉੱਤੇ ਬੈਠਾ ਹੋਇਆ ਹੈ। ਔਰ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਬੀਜੇਪੀ ਉਸ ਦੀ ਗੱਲ ਨਹੀਂ ਸੁਣ ਰਹੀ। ਬੀਜੇਪੀ ਦੇ ਕੰਨਾਂ ਦੇ ਉੱਤੇ ਉਸ ਦੀ ਜਿਹੜੀ ਹੈ ਆਵਾਜ਼ ਨਹੀਂ ਪਹੁੰਚ ਰਹੀ। ਔਰ ਬੀਜੇਪੀ ਚਾਹੁੰਦੀ ਹੈ ਕਿ ਪੰਜਾਬੀ ਹੀ ਪੰਜਾਬੀਆਂ ਦੇ ਖਿਲਾਫ ਜਿਹੜਾ ਉਹ ਖੜਾ ਹੋ ਜਾਵੇ। ਹੱਲ ਕੋਈ ਨਿਕਲ ਨਹੀਂ ਰਿਹਾ। ਔਰ ਇਸ ਜਾਨੀ ਕਿ ਧਰਨੇ ਕਰਕੇ ਇਸ ਪ੍ਰਦਰਸ਼ਨ ਕਰਕੇ ਜਿਹੜਾ ਹੈਗਾ ਭਾਜਪਾ ਉਹ ਪੰਜਾਬ ਨੂੰ ਜਿਹੜਾ ਹੈਗਾ ਖਰਾਬ ਕਰ ਰਹੀ ਹੈ ਪਰੇਸ਼ਾਨ ਕਰ ਰਹੀ ਹੈ ਕਿਉਂਕਿ ਜਿਹੜੀ ਸਾਡੀ ਇੰਡਸਟਰੀ ਹੈ ਇੰਡਸਟਰੀ ਨੇ ਬਹੁਤ ਸਾਰੇ ਲੋਕਾਂ ਨੂੰ ਰੋਜ਼ਗਾਰ ਦਿੱਤਾ ਹੋਇਆ ਹੈ ਇੰਡਸਟਰੀ ਵੀ ਬਹੁਤ ਸਾਰਾ ਟੈਕਸਿੰਦੀ ਹੈ ਜਿਸ ਦੇ ਨਾਲ ਪੰਜਾਬ ਚੱਲਦਾ ਆ ਸਾਡੇ ਇੰਡਸਟਰੀ ਲਿਸਟ ਜਿਹੜੇ ਹੈ ਉਹਨਾਂ ਦਾ ਬਿਜ਼ਨਸ ਜਿਹੜਾ ਉਹ ਪ੍ਰਭਾਵਿਤ ਹੋ ਰਿਹਾ ਉਹਨਾਂ ਨੂੰ ਦੂਰੋਂ ਆਰਡਰ ਨਹੀਂ ਮਿਲ ਰਹੇ ਉਹ ਕਿਉਂਕਿ ਜਿਹੜੇ ਜਿੰਨੇ ਬੰਦੇ ਨੇ ਆਰਡਰ ਦੇਨੇ ਸੋਚਦਾ ਕਿ ਤੁਹਾਡਾ ਟਾਈਮ ਜਿਹੜਾ ਸਮਾਨ ਹੈ ਉਹ ਸਾਡੇ ਕੋਲੇ ਟਾਈਮ ਤੇ ਨਹੀਂ ਪੁੱਜੇਗਾ ਇਸ ਕਰਕੇ ਇੰਡਸਟਰੀ ਤਬਾਹ ਹੋ ਰਹੀ ਹੈ। ਔਰ ਸਾਡੀ ਇਹ ਸਮਝ ਹੈਗੀ ਹੈ ਕਿ ਜੇਕਰ ਇੰਡਸਟਰੀ ਨਾ ਬਚੀ ਨੈਚੁਰਲੀ ਪੰਜਾਬ ਵੀ ਨਹੀਂ ਬਚਦਾ। ਔਰ ਇਸ ਇੰਡਸਟਰੀ ਦੇ ਵਿੱਚ ਜਿਹੜੇ ਕੰਮ ਕਰਨ ਵਾਲੇ ਲੋਕ ਨੇ ਉਹ ਸਾਡੇ ਧੀਆਂ ਪੁੱਤਰ ਹੈਗੇ ਆ। ਸੋ ਅਸੀਂ ਜਿਹੜਾ ਸਭ ਤੋਂ ਪਹਿਲਾਂ ਤਾਂ ਹਰਿਆਣਾ ਦੀ ਜਿਹੜੀ ਬੀਜੇਪੀ ਸਰਕਾਰ ਹੈ ਉਸ ਨੂੰ ਅਪੀਲ ਕਰਦੇ ਆ ਕਿ ਐਦਾਂ ਦੀ ਬੈਰੀਕੇਡਿੰਗ ਤਾਂ ਇੰਟਰਨੈਸ਼ਨਲ ਬਾਰਡਰਾਂ ਤੇ ਵੀ ਨਹੀਂ ਹੋਣੀ। ਜਿਸ ਤਰੀਕੇ ਦੀ ਬੈਰੀਕੇਡਿੰਗ ਤੁਸੀਂ ਜਿਹੜੀ ਹੈ ਉਹ ਪੰਜਾਬ ਦੇ ਬਾਰਡਰਾਂ ਦੇ ਉੱਤੇ ਕੀਤੀ ਹੋਈ ਹੈ ਕਿਸਾਨਾਂ ਨੂੰ ਰੋਕਣ ਵਾਸਤੇ ਕੀਤੀ ਹੋਈ ਹੈ ਔਰ ਕਿਸਾਨ ਸਾਡੇ ਆਪਣੇ ਨੇ ਉਹਨਾਂ ਨੂੰ ਦਿੱਲੀ ਜਾਣ ਦੇਣਾ ਚਾਹੀਦਾ ਹੈਗਾ ਔਰ ਇਸ ਬੈਰੀਕੇਡਿੰਗ ਦੇ ਕਾਰਨ ਜਿਹੜਾ ਹੈਗਾ ਲੋਕਾਂ ਦਾ ਬਿਜ਼ਨਸ ਆਮ ਲੋਕ ਉਸ ਤੋਂ ਪ੍ਰਭਾਵਿਤ ਹੁੰਦੇ ਹੈਗੇ ਆ ਸੋ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਹਰਿਆਣੇ ਦੀ ਸਰਕਾਰ ਨੂੰ ਕਿ ਉਹ ਬੈਰੀਕੇਡਿੰਗ ਨੂੰ ਜਿਹੜੀ ਤੁਰੰਤ ਜਿਹੜੀ ਹੈ ਉਹ ਰੋਕੀ ਜਾਵੇ ਹਟਾਈ ਜਾਵੇ ਔਰ ਦੂਸਰੀ ਵੱਡੀ ਗੱਲ ਜਿਹੜੀ ਹੈ ਅਸੀਂ ਕਿਸਾਨ ਜਥੇਬੰਦੀਆਂ ਨੂੰ ਪੂਰੇ ਪੰਜਾਬੀਆਂ ਨੂੰ ਹਰ ਰਾਜਨੀਤਿਕ ਜਥੇਬੰਦੀ ਨੂੰ ਇੱਕ ਅਪੀਲ ਕਰਨਾ ਚਾਹੁੰਦੇ ਆ ਤੁਹਾਡੀ ਇਸ ਪ੍ਰੈਸ ਕਾਨਫਰੰਸ ਦੇ ਮਾਣਫਤ ਕਿ ਸਾਨੂੰ ਇਸ ਕਿ ਇੱਕ ਸਾਲ ਹੋ ਗਿਆ ਉੱਥੇ ਬੈਠਿਆ ਹੋਇਆ ਬੀਜੇਪੀ ਸਾਡੀ ਗੱਲ ਸੁਣ ਨਹੀਂ ਰਹੀ ਹੈ ਤੇ ਸਾਨੂੰ ਜਿਹੜੀ ਇਕੱਠੇ ਹੋ ਕੇ ਇਸ ਅੰਦੋਲਨ ਦੀ ਰੂਪਰੇਖਾ ਇਸ ਤਰੀਕੇ ਨਾਲ ਤੈਅ ਕਰਨੀ ਚਾਹੀਦੀ ਹੈ ਜਿੱਥੇ ਸਾਡਾ ਸੰਘਰਸ਼ ਹੈਗਾ ਆਮ ਆਦੀ ਪਾਰਟੀ ਹਮੇਸ਼ਾ ਕਿਸਾਨਾਂ ਦੇ ਨਾਲ ਹੈ ਜਿੱਥੇ ਸਾਡਾ ਇਹ ਸੰਘਰਸ਼ ਹੋਰ ਤਿੱਖਾ ਹੋਵੇ ਤੁਹਾਡੀਆਂ ਮੰਗਾਂ ਜਾਇਦ ਨੇ ਉੱਥੇ ਹੀ ਜਿਹੜਾ ਹੈਗਾ ਇਸ ਸੰਘਰਸ਼ ਦੇ ਕਾਰਨ ਜਿਹੜਾ ਹੈਗਾ ਪ੍ਰਭਾਵਿਤ ਬੀਜੇਪੀ ਹੋਵੇ ਜਾਂ ਜਿਨ੍ਹਾਂ ਨੇ ਸਾਡੇ ਨਾਲ ਧੱਕਾ ਕੀਤਾ ਉਹ ਹੁਣ ਇਹਦੇ ਨਾਲ ਪ੍ਰਭਾਵਿਤ ਸਾਡਾ ਪੰਜਾਬ ਨਾ ਹੋਵੇ ਕਿਉਂਕਿ ਜੇ ਪੰਜਾਬ ਨਾ بچਿਆ ਪੰਜਾਬ ਦਾ ਵਪਾਰ ਨਾ بچਿਆ ਪੰਜਾਬ ਦਾ ਇੰਡਸਟਰੀ ਨਾ ਬਚੀ ਤੇ ਫਿਰ ਪੰਜਾਬ ਦੀ ਨਾ ਕਿਸਾਨੀ ਰਹਿਣੀ ਹੈ ਨਾ ਮਜ਼ਦੂਰੀ ਰਹਿਣੀ ਹੈ ਸਾਡੇ ਬਹੁਤ ਸਾਰੇ ਲੋਕ ਜਿਹੜੇ ਆ ਉਹ ਬੇਰੁਜ਼ਗਾਰ ਹੋ ਜਾਣਗੇ ਸੋ ਮੈਂ ਇਸ ਜਾਨੀ ਕਿ ਪੈਰਿਸ ਕਾਨਫਰੰਸ ਦੇ ਮਾਰਫਤ ਇਹ ਲੱਕ ਲੱਕ ਜਿਹੜੀ ਗੱਲ ਆ ਉਹ ਲੋਕਾਂ ਦੇ ਸਾਹਮਣੇ ਜਿਹੜਾ ਹੋ ਰੱਖਣਾ ਚਾਹਣਾ ਹੈਗਾ ਕਿ ਸਾਰੇ ਇੰਡਸਟਰੀਅਲਿਸਟਾਂ ਨੂੰ ਕਿਸਾਨਾਂ ਨੂੰ ਤੇ ਵਪਾਰੀਆਂ ਨੂੰ ਪੰਜਾਬੀਆਂ ਨੂੰ ਤੇ ਹਰ ਰਾਜਨੀਤਿਕ ਧਿਰ ਨੂੰ ਕਿਉਂਕਿ ਬੀਜੇਪੀ ਤੋਂ ਤਾਂ ਕੋਈ ਉਮੀਦ ਕੀਤੀ ਜਾ ਨਹੀਂ ਸਕਦੀ ਹੈ ਬੀਜੇਪੀ ਤਾਂ ਪੰਜਾਬ ਨੂੰ ਤਬਾਹ ਕਰਨਾ ਹੀ ਚਾਹੁੰਦੀ ਹੈ ਸਾਰਿਆਂ ਨੂੰ ਮਿਲ ਕੇ ਇਸ ਅੰਦੋਲਨ ਦੀ ਰੂਪਰੇਖਾ ਹੋਰ ਤਰੀਕੇ ਨਾਲ ਤਿਆਰ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਕੇਂਦਰ ਸਰਕਾਰ ਨੂੰ ਪ੍ਰੈਸ਼ਰ ਕਰ ਸਕੀ ਉਹਨਾਂ ਦੀ ਜਾਇਜ਼ ਮੰਗਾਂ ਮੰਨੀਆਂ ਜਾ ਸਕਣ ਔਰ ਸਾਡੀ ਇੰਡਸਟਰੀ ਵੀ ਪ੍ਰਭਾਵਿਤ ਨਾ ਹੋਵੇ ਕੋਈ ਸਵਾਲ ਇਹ ਤੁਸੀਂ ਜਿਹੜੀ ਕਿਸਾਨਾਂ ਨੂੰ ਫੀਲ ਕੀਤੀ ਹੈ ਕੀ ਇਸ ਤਰੀਕੇ ਨਾਲ ਬਟਲੋਕ ਬਸਤਾ ਖੋਲਣਾ ਨਹੀਂ ਹੈ ਕਿਵੇਂ ਕਰਨੀ ਹੈ ਨਹੀਂ ਦੇਖੋ ਪਤਾ ਕੀ ਹੈਗਾ ਵੀ ਉਸ ਅੰਦੋਲਨ ਦੇ ਵਿੱਚ ਸਾਨੂੰ 1 ਸਾਲ ਹੋ ਗਿਆ ਹੈ ਠੀਕ ਹੈ ਨਾ ਉਸ ਤੋਂ ਪਹਿਲਾਂ ਉਹ ਕਿਹੜੀਆਂ ਮੰਗਾਂ ਕਿਹੜੀਆਂ ਨੇ ਸਭ ਤੋਂ ਪਹਿਲਾਂ ਦੇਖਣ ਦੀ ਗੱਲ ਹੈ ਇਹ ਮੰਗਾਂ ਉਹੀ ਨੇ ਜਿਹੜੀਆਂ ਕੇਂਦਰ ਸਰਕਾਰ ਨਾਲ ਸੰਬੰਧਿਤ ਨੇ ਔਰ ਜਿਹੜੀਆਂ 750 ਕਿਸਾਨਾਂ ਦੀ ਸ਼ਹਾਦਤ ਤੋਂ ਬਾਅਦ ਮੋਦੀ ਸਾਹਿਬ ਨੇ ਮੰਨੀਆਂ ਸੀ ਪਰ ਉਹ ਲਾਗੂ ਨਹੀਂ ਕਰ ਰਹੇ ਉਹਨਾਂ ਨੂੰ ਲੱਗ ਚਾਹੇ ਉਹ ਐਮਐਸਪੀ ਦੀ ਕਾਨੂੰਨੀ ਗਾਰੰਟੀ ਹੋਵੇ ਕਰਜ਼ਾ ਮਾਫੀ ਦੀ ਗੱਲ ਹੋਵੇ ਸੁਆਮੀ ਨਾਥਨ ਦੀ ਰਿਪੋਰਟ ਦੀ ਗੱਲ ਹੋਵੇ ਉਹਨਾਂ ਨੂੰ ਲਾਗੂ ਕਰਾਉਣ ਵਾਸਤੇ ਹੀ ਤਾਂ ਅਸੀਂ ਇਹ ਬਾਰਡਰ ਦੇ ਉੱਤੇ ਬੈਠੇ ਹੋਏ ਆ ਕਿਸੇ ਨੂੰ ਸ਼ੌਂਕ ਤੇ ਹੈ ਨਹੀਂ ਬਾਰਡਰ ਦੇ ਉੱਤੇ ਬੈਠਣ ਦਾ ਪਰ ਜੇਕਰ ਸਾਡੀ ਜਨਨਕ ਇੱਕ ਸਟ੍ਰੈਟਜੀ ਦੇ ਤਹਿਤ ਜਿਹੜੀ ਕੇ ਕੇਂਦਰ ਸਰਕਾਰ ਜਿਹੜੀ ਸਾਡੇ ਨਾਲ ਗੱਲਬਾਤ ਨਹੀਂ ਕਰ ਰਹੀ ਜਾਂ ਉਸ ਮਸਲੇ ਦਾ ਹੱਲ ਨਹੀਂ ਕਰ ਰਹੀ ਤਾਂ ਬੈਠ ਕੇ ਨੈਚਰਲੀ ਮੁੜ ਵਿਚਾਰ ਕਰਨਾ ਚਾਹੀਦਾ ਹੈ ਤਾਂ ਕਿ ਸਾਡਾ ਸੰਘਰਸ਼ ਵੀ ਤਿੱਖਾ ਰਹੇ ਸੰਘਰਸ਼ ਵੀ ਅਸੀਂ ਚਾਲੂ ਰੱਖੀਏ ਔਰ ਪੰਜਾਬ ਦੀ ਜਿਹੜੀ ਇੰਡਸਟਰੀ ਹੈ ਜਾਂ ਪੰਜਾਬ ਦਾ ਵਪਾਰ ਹੈ ਉਹ ਵੀ ਪ੍ਰਭਾਵਿਤ ਨਾ ਹੋ। ਇੱਕ ਸਾਹਿਬ ਇਹ ਵੀ ਕਹਿ ਰਹੇ ਕਹਿੰਦੇ ਕਿ ਉਸ ਕਾਰਨ ਸਾਰੀਆਂ ਸੜਕਾਂ ਟੁੱਟ ਗਈਆਂ ਨੇ। ਆ ਹਾਂ ਬਿਲਕੁਲ ਉਹਨਾਂ ਦੀ ਗੱਲ ਜਾਇਜ਼ ਹੈਗੀ ਜੀ ਹੁਣ ਤੁਸੀਂ ਦੇਖੋ ਉੱਥੇ ਹਰਿਆਣਾ ਸਰਕਾਰ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਜਿਹੜਾ ਨੈਸ਼ਨਲ ਹਾਈਵੇ ਤੇ ਉਹ ਹੁਣ ਨੈਚੁਰਲੀ ਜੇ ਅਸੀਂ ਦੇਖੀਏ ਇਧਰ ਜਾਨੀ ਕਿ ਡੇਰਾ ਬੱਸੀ ਪਿਸਦੀ ਜਿਹੜੀਆਂ ਸਾਰੀਆਂ ਦੂਸਰੇ ਰੂਟ ਤੋਂ ਜਿਹੜੀਆਂ ਜਾਂਦੀਆਂ ਹੈਗੀਆਂ ਇਹਨਾਂ ਹੈਵੀ ਟ੍ਰੈਫਿਕ ਜਾਂਦਾ ਹੈਗਾ ਜਿੱਥੇ ਲੋਕਾਂ ਦਾ ਟਾਈਮ ਜ਼ਿਆਦਾ ਲੱਗਦਾ ਉਥੇ ਨੈਚੁਰਲੀ ਸੜਕਾਂ ਵੀ ਖਰਾਬ ਹੋਈਆਂ ਮੁਰੰਮਤ ਉਹਦੀ ਕਰਾਣੀ ਬਣਦੀ ਹੈ ਬਿਲਕੁਲ ਪੰਜਾਬ ਸਰਕਾਰ ਨੇ ਜੋ ਕਰਨਾ ਉਹ ਕਰੇਗੀ ਪਰ ਮੇਰਾ ਤਾਂ ਸਵਾਲ ਬਾਰ-ਬਾਰ ਕੇਂਦਰ ਸਰਕਾਰ ਨੂੰ ਹੈ ਔਰ ਅਪੀਲ ਪੰਜਾਬੀਆਂ ਨੂੰ ਹੈਗੀ ਹੈ ਸਾਰਾ ਪੰਜਾਬ ਇੱਕ ਹੈ ਕਿਸਾਨਾਂ ਦੀ ਪਿੱਠ ਦੇ ਉੱਤੇ ਹੈ ਕਿਸਾਨਾਂ ਦੇ ਨਾਲ ਹੈ ਮੰਗਾ ਉਹਨਾਂ ਦੀ ਜਾਇਜ਼ ਨੇ ਪਰ ਸਾਨੂੰ ਇਸ ਦੇ ਉੱਤੇ ਬੈਠ ਕੇ ਮੋੜ ਵਿਚਾਰ ਕਰਨਾ ਪਾਏਗਾ ਕਿ ਕਿਸ ਤਰੀਕੇ ਨਾਲ ਮੋਦੀ ਸਾਹਿਬ ਨੂੰ ਜਿਸ ਤਰ੍ਹਾਂ ਉਦੋਂ ਅਸੀਂ ਝਕਾਇਆ ਸੀ ਉਦੋਂ ਵੀ ਸਾਰੇ ਪੰਜਾਬੀ ਇਕੱਠੇ ਸੀ ਉਦੋਂ ਪੂਰਾ ਹਿੰਦੁਸਤਾਨ ਇਕੱਠਾ ਸੀ ਠੀਕ ਹੈ ਨਾ ਵੀ ਸਾਡਾ ਬਿਜ਼ਨਸ ਵੀ ਪ੍ਰਭਾਵਿਤ ਨਾ ਹੋਵੇ ਵਪਾਰ ਵੀ ਪ੍ਰਭਾਵਿਤ ਨਾ ਹੋਵੇ ਔਰ ਕੇਂਦਰ ਸਰਕਾਰ ਨੂੰ ਵੀ ਅਸੀਂ ਜਿਹੜਾ ਪ੍ਰੈਸ਼ਰ ਦੇ ਰਹੇ ਹਾਂ ਕੱਲੇ ਇੰਡਸਟਰੀਲਿਸਟ ਆਈਸੀਓ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਅਗਰ ਕੱਲੇ ਜਲੰਧਰ ਦੀ ਗੱਲ ਕਰੀਏ 1000 ਕਰੋੜ ਪੂਰੇ ਪੰਜਾਬ ਦੇ ਵਿੱਚ 1 ਲੱਖ ਕਰੋੜ ਦਾ ਨੁਕਸਾਨ ਹੁਣ ਤੱਕ ਹੋ ਚੁੱਕਿਆ ਹੈ ਇਸ ਅੰਦੋਲਨ ਕਰਕੇ ਬਾਰਡਰ ਬੰਦ ਹੋਣ ਕਰਕੇ ਕੀ ਆਪਟੀ ਸਰਕਾਰ ਦਾ ਕੋਈ ਡੈਲੀਗੇਸ਼ਨ ਕਿਸਾਨਾਂ ਕੋਲ ਜਾ ਰਿਹਾ ਹੈ ਗੱਲਬਾਤ ਕਰਨ ਲਈ ਕਿ ਤੁਸੀਂ ਕੋਈ ਵਿਕਲਪਿਕ ਮਾਰਗ ਜਿਹੜਾ ਹੈ ਉਹ ਸਰਕਾਰ ਦੇ ਨਾਲ ਅਗਰ ਕੋਲਣ ਦੀ ਕੋਸ਼ਿਸ਼ ਕਰਦੇ ਹੋ ਤੇ ਉਹਨਾਂ ਨੂੰ ਕੋਈ ਇਤਰਾਜ਼ ਨਾ ਹੋਵੇ ਕਿਸ ਤਰ੍ਹਾਂ ਦੀ ਕੋਈ ਗੱਲ ਕਰਨ ਜਾ ਰਹੇ ਹੋ ਦੇਖੋ ਕੱਲ ਵੀ ਮਾਨ ਸਾਹਿਬ ਨੇ ਇੱਕ ਗੱਲ ਜਨਨ ਕਿ ਫਲੋਰ ਦਾ ਜਨਨ ਕਿ ਫਲੋਰ ਦੇ ਤੇ ਆਖੀ ਸੀ ਸਦਨ ਦੇ ਵਿੱਚ ਆਖੀ ਸੀ ਕਿ ਜਿਹੜਾ ਇਹ ਨਹੀਂ ਹੈ ਕਿ ਅਸੀਂ ਇਕੱਲਾ ਖਰੜਾ ਜਿਹੜਾ ਰੱਦ ਕੀਤਾ ਕਿਸਾਨਾਂ ਦੀਆਂ ਮੰਗਾਂ ਤੱਕ ਅਸੀਂ ਪੂਰੀ ਜਨਨ ਕਿ ਸਿਰੇ ਤੱਕ ਜਾਵਾਂਗੇ ਬਿਲਕੁਲ ਉਹਨਾਂ ਦੇ ਨਾਲ ਆ ਔਰ ਮੈਂ ਜਿੱਦਾਂ ਤੁਸੀਂ ਜਗਰ ਕੀਤਾ ਕਿ 1000 ਕਰੋੜ ਦਾ 1 ਲੱਖ ਕਰੋੜ ਦਾ ਬਿਲਕੁਲ ਮੈਂ ਇਹੀ ਕਹਿ ਰਿਹਾ ਇਹ ਜਿਹੜਾ ਨੁਕਸਾਨ ਹੈ ਬੀਜੇਪੀ ਇਹੀ ਚਾਹੁੰਦੀ ਹੈ ਬੀਜੇਪੀ ਇਹੀ ਚਾਹੁੰਦੀ ਹੈ ਕਿ ਪੰਜਾਬ ਆਰਥਿਕ ਤੌਰ ਤੇ ਬਿਲਕੁਲ ਜਦੋਂ ਅਸੀਂ ਆਰਥਿਕ ਤੌਰ ਤੇ ਕੰਗਾਲ ਹੋ ਗਏ ਸਾਡੇ ਪੱਲੇ ਬਚੀ ਕੁਝ ਨਹੀਂ ਕਿਹੜੀ ਸੰਘਰਸ਼ ਦੀ ਤਾਕਤ ਰਹਿਣੀ ਆ ਠੀਕ ਹੈ ਨਾ ਇਸ ਕਰਕੇ ਉਹ ਸ਼ਕਤੀ ਨੂੰ ਵੀ ਬਚਾਉਣਾ ਆ ਰੂਪਰੇਖਾ ਦੁਆਰੇ ਤਿਆਰ ਕਰਨੀ ਹੈ ਪੰਜਾਬ ਦਾ ਨੁਕਸਾਨ ਨਾ ਹੋਵੇ ਪੰਜਾਬ ਦਾ ਨੁਕਸਾਨ ਮਤਲਬ ਸਪੋਚ ਕਰੋ ਜੇ ਇੰਡਸਟਰੀ ਬੰਦ ਹੋ ਗਈ ਉਸ ਇੰਡਸਟਰੀ ਦੇ ਵਿੱਚ ਕੌਣ ਕੰਮ ਕਰਦੇ ਸਾਡੇ ਪੰਜਾਬੀ ਲੋਕੀ ਤਾਂ ਕੰਮ ਕਰਦੇ ਆ ਤੇ ਸਾਡੇ ਪੰਜਾਬੀ ਨੌਜਵਾਨ ਜਦੋਂ ਬੇਰੁਜ਼ਗਾਰ ਹੋ ਜਾਣਗੇ ਅਸੀਂ ਕਿੱਥੇ ਜਾਵਾਂਗੇ ਜੇ ਹੁਣ ਇਹ ਮਾਰਕੀਟਿੰਗ ਵਾਲਾ ਖਰੜਾ ਲਾਗੂ ਹੋ ਜਾਂਦਾ ਜਿਹੜੇ ਇਹਨੇ ਕਿੰਨੇ ਕਿੰਨੇ ਲੱਖ ਟਨ ਦੇ ਜਿਹੜੇ ਉਹ ਸੈਲੋ ਬੰਨੇ ਆ ਠੀਕ ਹੈ ਕਿ ਉਹਨਾਂ ਦੇ ਪੱਲੇ ਪਾ ਦਿੱਤੇ ਤੇ ਸਾਡੇ ਮਜ਼ਦੂਰੀ ਵੇਲੇ ਹੋ ਜਾਣੇ ਸੀ ਸਾਡੇ ਆੜਤੀਓ ਵਪਾਰੀ ਨਹੀਂ ਹੈ ਉਹ ਸਾਰਿਆਂ ਦਾ ਰਿਸ਼ਤਾ ਆਪਸ ਵਿੱਚ ਨਾਲ ਇੱਕ ਦੂਜੇ ਨਾਲ ਜੁੜਿਆ ਹੋਇਆ ਹੈ ਪੰਜਾਬ ਦੀ ਆਰਥਿਕਤਾ ਇੱਕ ਦੂਜੇ ਨਾਲ ਜੁੜੀ ਹੋਈ ਹੈ ਅਸੀਂ ਇੱਕ ਦੂਜੇ ਤੋਂ ਪ੍ਰਭਾਵਿਤ ਹੁੰਨੇ ਹਾਂ ਸੋ ਇਸ ਕਰਕੇ ਮੇਰਾ ਕਹਿਣ ਦਾ ਮਤਲਬ ਇਹੀ ਹੈਗਾ ਕਿ ਇਹ ਜਿਹੜਾ ਮੁੱਦਾ ਹੈਗਾ ਗੰਭੀਰ ਮੁੱਦਾ ਹੈਗਾ ਇਸ ਤੇ ਉੱਤੇ ਸਾਰੇ ਪੰਜਾਬੀ ਨੂੰ ਰਾਜਨੀਤਿਕ ਪਾਰਟੀ ਨੂੰ ਮਹੱਤਵਪੂਰਨ ਤੌਰ ਤੇ ਬੇਨਤੀ ਕਰਨਾ ਚਾਹਣਾ ਇਹ ਮੁੱਦਾ ਰਾਜਨੀਤੀ ਦਾ ਮੁੱਦਾ ਨਹੀਂ ਹੈ ਪੰਜਾਬ ਦੇ ਹਿੱਤ ਨਾਲ ਪੰਜਾਬ ਦੇ ਭੂਗਵਿਖ ਨਾਲੋਂ ਪੰਜਾਬ ਦੇ ਅਰਥਚਾਰੇ ਨਾਲ ਜੁੜਿਆ ਹੋਇਆ ਤੇ ਸਾਰਿਆਂ ਨੂੰ ਮੋਢੇ ਨਾਲ ਮੋਢਾ ਜੋੜ आरडीएफ ਦਾ ਪੈਸਾ ਰੋਕਿਆ ਹੋਇਆ ਹੈ ਉਹਨਾਂ ਨੇ ਕਿਉਂਕਿ ਉਧਰੋਂ ਦਾ ਖਰੜਾ ਵੀ ਰੱਦ ਕਰ ਦਿੱਤਾ ਕਿ ਅਸੀਂ ਉਹ ਕੋਰਟ ਦੇ ਵਿੱਚ ਉਹ ਸੜਕਾਂ ਦਾ ਕੀ ਹੋਇਆ ਅਸੀਂ ਇੰਨਾ ਸਮਾਂ ਹੋ ਗਿਆ ਜਨਾ ਦੇਖੋ ਪੰਜਾਬ ਸਰਕਾਰ ਬਿਲਕੁਲ ਕੋਸ਼ਿਸ਼ ਕਰ ਰਹੀ ਹੈ ਵੀ ਕਿਸ ਕਿਸ ਤਰੀਕੇ ਨਾਲ ਛੜਕਾਂ ਜਿਹੜੀਆਂ ਹੈਗੀਆਂ ਉਹ ਠੀਕ ਕਰਵਾਈਆਂ ਜਾਣ ਅਸੀਂ ਕੋਰਟ ਦੇ ਵਿੱਚ ਗਏ ਹੋਇਆ ਏਸੀ ਚੀਜ਼ ਦਾ ਅਸੀਂ ਗੱਲ ਕਰ ਰਹੇ ਹਾਂ ਅੱਜ ਤੇ ਅਸੀਂ ਕੋਰਟ ਦੇ ਵਿੱਚ ਇਸ ਕਰਕੇ ਚਲੇਗੇ ਕਿ ਸਾਡਾ ਉਹਨਾਂ ਨੇ ਆਰਡੀਐਫ ਰੋਕ ਲਿਆ ਉਹ ਜਿਹੜੀ ਆਹ ਜਿਹੜੀਆਂ ਖਰੜਾ ਲੈ ਕੇ ਆਏ ਸੀ ਖਰੜਾ ਤਾਂ ਬੇਸਿਕਲੀ ਖਤਮ ਕਰਨ ਵਾਲੀ ਗੱਲ ਹੀ ਹੈਗੀ ਹੈ ਠੀਕ ਹੈ ਨਾ ਮਾਰਕੀਟ ਫੀਸ ਮੰਡੀ ਫੀਸ ਸਭ ਖਤਮ ਕਰਨ ਵਾਲੀ ਗੱਲ ਹੈਗੀ ਹੈ ਔਰ ਇਹੇ ਬੇਸਿਕਲੀ ਉਹੀ ਤਿੰਨ ਕਾਲੇ ਕਾਨੂੰਨ ਜਿਨ੍ਹਾਂ ਦੇ ਵਾਸਤੇ 750 ਤੋਂ ਵੱਧ ਕਿਸਾਨਾਂ ਨੇ ਸ਼ਹਾਦਤ ਦਿੱਤੀ ਸੀ ਉਹਨਾਂ ਨੂੰ ਬੈਕ ਡੋਰ ਤੋਂ ਲਾਗੂ ਕਰਨ ਦੀ ਗੱਲ ਹੈਗੀ ਹੈ ਠੀਕ ਹੈ ਕਿ ਨਹੀਂ ਮਤਲਬ ਇਹ ਨਹੀਂ ਹੈ ਕਿ ਜਿਹੜੀ મોદી ਦੀ ਸਰਕਾਰ ਹੈ ਉਹ ਸਿਰਫ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਇਨਡਾਇਰੈਕਟਲੀ ਮਜ਼ਦੂਰਾਂ ਨੂੰ ਵੀ ਪਰੇਸ਼ਾਨ ਕਰ ਰਹੀ ਹੈ ਆੜਤੀਆਂ ਨੂੰ ਪਰੇਸ਼ਾਨ ਕਰ ਰਹੀ ਹੈ ਸ਼ੈਲਰ ਮਾਲਕਾਂ ਨੂੰ ਪਰੇਸ਼ਾਨ ਕਰ ਰਹੀ ਹੈ ਹਾਲੇ ਤੱਕ ਵੀ ਜਿਹੜਾ ਐਫਸੀਆਈ ਨੇ ਜਿਹੜੇ ਚਾਵਲ ਚੁੱਕਣੇ ਸ਼ੁਰੂ ਨਹੀਂ ਕੀਤੇ ਨਵਾਂ ਜਨਨ ਕੇ ਸੀਜ਼ਨ ਆਉਣ ਵਾਲਾ ਵੀ ਹੋ ਗਿਆ ਸੋ ਮੈਂ ਇਸੇ ਕਰਕੇ ਕਹਿੰਦਾ ਵੀ ਮੁੱਦਾ ਜਿਹੜਾ ਸੰਘਰਸ਼ ਸਭ ਦਾ ਸਾਂਝਾ ਹੈਗਾ ਛੇਤੀ ਬੜੀ ਮੰਤਰੀ ਨੇ ਵਿਧਾਨ ਸਭਾ ਦੇ ਦੌਰਨ ਦਿੱਤਾ ਵੀ 1800 ਕਰੋੜ ਰੁਪਏ ਦਾ ਜਿਹੜਾ ਹੈਗਾ ਸੀ ਰਿਵਾਰਡ ਤੋਂ ਲੈ ਰਹੇ ਆ ਉਹ ਰੋਡਸ ਨਹੀਂ ਮੰਡੀ ਨੇਚਰਲੀ ਜੀ অফਕੋਰਸ ਜਿਹੜਾ ਹੈਗਾ ਨਵਾਰਡ ਤੋਂ ਪੈਸਾ ਲੈ ਕੇ ਜਿਹੜਾ ਹੁਣ ਮੈਨੂੰ ਐਗਜ਼ੈਕਟ ਲੋਸ ਦਾ ਨਹੀਂ ਪਤਾ ਹੈਗਾ ਪਰ ਡੈਫੀਨਿਟਲੀ ਹੈ ਉਹ ਛੜਕਾਂ ਦਾ ਜਾਨੀ ਕਿ ਮੁਰੰਮਤ ਕਰਾਉਣ ਵਾਸਤੇ ਜਾਂ ਰਿਪੇਅਰ ਕਰਾਉਣ ਵਾਸਤੇ ਅਰੇਂਜਮੈਂਟ ਕੀਤਾ ਜਾ ਰਿਹਾ ਇੱਕ ਲੁਧਿਆਣਾ ਪਛਮੀ ਦੇ ਵਿੱਚ ਜਿਹੜਾ ਆ ਮੈਂ ਕੈਂਡੀਡੇਟ ਬਾਰੇ ਉਸ ਨੂੰ ਲੈ ਕੇ ਭਾਲੀ ਦਾ ਸਵਾਲ ਕਰ ਰਿਹਾ ਹੈ ਕਿ ਇਹਦੇ ਫੋਪ ਲੀਡਰ ਜਿਹੜੇ ਨੇ ਉਹਨਾਂ ਨੂੰ ਹੁਣ ਰਾਜ ਸਭਾ ਭੇਜਣ ਦੀ ਤਿਆਰੀ ਕੀਤੀ ਆ ਸਾਡੇ ਪਰ ਅ ਦੇਖੋ ਇਹ ਜਿਹੜੀਆਂ ਸਾਰੀਆਂ ਅਫਵਾਹਾਂ ਨੇ ਬੀਜੇਪੀ ਦੀ ਜਿਹੜੀ ਝੂਠ ਦੀ ਫੈਕਟਰੀ ਹੈ ਉੱਥੇ ਸਕ੍ਰਿਪਟ ਤਿਆਰ ਹੁੰਦੀ ਆ ਫਿਰ ਉਥੇ ਸਕ੍ਰਿਪਟ ਤਿਆਰ ਕਰਕੇ ਜਿੰਨੇ ਲੋਕ ਬੀਜੇਪੀ ਦੇ ਆਪਣੇ ਲੀਡਰ ਨੇ ਤੇ ਜਾਂ ਫਿਰ ਜਿਹੜੇ ਬੀਜੇਪੀ ਲਈ ਕੰਮ ਕਰਦੇ ਨੇ ਚਾਹੇ ਉਹ ਅਕਾਲੀ ਦਲ ਦੇ ਲੀਡਰ ਹੋਣ ਤੇ ਚਾਹੇ ਬਾਜਵਾਜੀ ਹੋਣ ਫਿਰ ਉਹਨਾਂ ਨੂੰ ਉਹ ਸਕ੍ਰਿਪਟ ਵੰਡ ਦਿੱਤੀ ਜਾਂਦੀ ਹੈ ਉਹਨਾਂ ਦਾ ਕੰਮ ਸਿਰਫ ਤੇ ਸਿਰਫ ਜਿਹੜਾ ਆਫਵਾਹ ਫਲਾਉਣੀਆਂ ਨੇ ਹਾਲੇ ਇਲੈਕਸ਼ਨ ਦੀ ਡੇਟ ਡਿਕਲੇਅਰ ਨਹੀਂ ਹੋਈ ਇਲੈਕਸ਼ਨ ਹੋਇਆ ਨਹੀਂ ਇਲੈਕਸ਼ਨ ਦੇ ਨਤੀਜੇ ਨਹੀਂ ਆਏ ਔਰ ਇਹਨਾਂ ਨੇ ਪਹਿਲਾਂ ਹੀ ਅਫਵਾਹਾਂ ਫੈਲਾਨਣੀ ਸ਼ੁਰੂ ਕਰ ਦਿੱਤੀਆਂ ਜਦ ਕਿ ਜਿਹੜਾ ਹੈਗਾ ਇਹਨਾਂ ਦੇ ਵਿੱਚ ਕੋਈ ਸੱਚਾਈ ਨਹੀਂ ਜਦੋਂ ਰਿਜ਼ਲਟ ਆਉਣਗੇ ਜਦੋਂ ਨਤੀਜੇ ਆਉਣਗੇ ਉਸ ਤੋਂ ਬਾਅਦ ਤੈਅ ਕਰਾਂਗੇ ਰਾਜ ਸਭਾ ਦੇ ਵਿੱਚ ਕਿੰਨੇ ਜਾਣਾ ਔਰ ਮੈਂ ਇੱਕ ਚੀਜ਼ ਹੋਰ ਦੱਸ ਦਿਆਂ ਰਾਜ ਸਭਾ ਜਿਹੜੀ ਹੈਗੀ ਹੈ ਉਹ